ਕਹਿੰਦਾ ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਹੀਰੇ ਮੋਤੀ ਤਾਂ ਗੁਣ ਦਿੰਦੇ ਨਹੀਂ। ਭਾਰਤ ਨਗਰ ਚੌਂਕ 'ਚ ਜਿਹੜਾ ਕਿਰਾਏ ਤੇ ਦੇਤਾ ਹੀਰੋ ਸਾਈਕਲ ਵਾਲਿਆਂ ਨੂੰ, ਮੈਂ ਕਹਿੰਦਾ DC ਦਫ਼ਤਰ ਮੈਨੂੰ ਦੇ ਦਿਓ, ਕਿਉਂਕਿ ਜਿਹੜਾ ਪੰਜਾਬ ਦਾ ਨਹੀਂ, ਸਾਈਕਲ ਨਹੀਂ, ਮੈਂ ਤਾਂ ਖਸਖਸ ਦੀ ਖੇਤੀ ਕਰਾਂਗਾ ਜੀ।
ਕੋਈ ਸਾਈਕਲ ਸੁਕਲ ਲਾਓਗੇ?
ਅਸੀਂ ਯੁੱਧ ਨਸ਼ਾ ਵਿਰੁੱਧ ਚਲਾ ਕੇ ਦੇਖ ਲਿਆ, ਜੀਭ ਤੇ ਰੱਖਣ ਵਾਲੀ ਗੋਲੀਆਂ ਦੇ ਕੇ ਦੇਖ ਲਈਆਂ, ਗਰੀਬਾਂ ਦੇ ਘਰ ਢਾਹ ਕੇ ਦੇਖ ਲਏ। ਹੁਣ ਅਸੀਂ ਕਹਿੰਦੇ ਹਾਂ ਵੀ ਜਿੱਥੇ ਗਰੀਬਾਂ ਦੇ ਘਰ ਆਪਾਂ ਢਾਉਂਦੇ ਆ ਤੇ ਉੱਥੇ ਨਾ ਡੋਡੇ ਫੀਮ ਤੋਂ ਉਹਨਾਂ ਨੂੰ ਮੁਫਤ ਦਿੱਤੇ ਜਾਣ ਕਰਾ। ਵੇਖੋ ਵੀ ਦੇਖ ਲਓ, ਡੋਡੇ ਫੀਮ ਦੇ ਠੇਕੇ ਖੋਲ੍ਹ ਦਿਓ ਜਿਵੇਂ ਸ਼ਰਾਬ ਦੇ ਠੇਕੇ ਖੁੱਲੇ ਹੋਏ ਆ।
ਤੁਹਾਨੂੰ ਲੱਗਦਾ ਲੱਗਦਾ ਵੀ DC ਦਫ਼ਤਰ ਖੇਤੀ ਹੋ ਸਕਦੀ ਹੈ? ਸਾਰਾ ਪੱਕਾ ਬਣਿਆ ਹੋਇਆ, ਕੰਕਰੀਟ ਦਾ ਬਣਿਆ ਹੋਇਆ, ਫਰਸ਼ ਇੱਥੇ ਲੱਗਿਆ ਹੋਇਆ, ਇੱਥੇ ਖੇਤੀ ਹੋ ਸਕਦੀ? ਖੇਤੀਯੋਗ ਜੇ ਕਰਨੀ ਵੀ ਹੋਵੇ, ਪਹਿਲਾਂ ਤਾਂ ਇਜਾਜ਼ਤ ਨਹੀਂ ਹੈਗੀ, ਜੇ ਕਰਨੀ ਹੋਵੇ ਹੋਰ ਜਗ੍ਹਾ ਬਹੁਤ ਆ।
ਮੈਂ ਕਹਿੰਦਾ ਜਦੋਂ ਪੱਟ ਦੀ ਥੱਲੇ ਮਿੱਟੀ ਮਿੱਟੀ ਆਉਣੀ ਆ। ਸਾਡੇ ਪੰਜਾਬ ਦੀ ਧਰਤੀ ਇਹੋ ਜਿਹੀ ਹੈ, ਜਿੱਥੇ ਮਰਜ਼ੀ ਕਰ ਲਾ। ਨਾਲੇ ਆਹ ਸੰਦ ਕਾਹਦੇ ਵਾਸਤੇ ਲਿਆਂਦੇ ਆ? ਪੱਟਣ ਵਾਸਤੇ ਲਿਆਂਦੇ ਆ।
ਪੱਟ ਦੋਗੇ ਇਹਦੇ ਨਾਲ?
ਉਹ ਪੱਟ ਦਾਂਗੇ। ਉਹ ਤਾਂ ਤਾਂ ਹਜੇ ਰੁਕੇ ਹੋਏ ਆ। ਮੈਂ ਕਿਹਾ ਲੋਕਾਂ ਨੇ ਕਹਿਣਾ ਵੀ ਟੀਟੂ ਬਾਣੀਆ ਨੇ ਸਰਕਾਰੀ ਸੰਪਤੀ ਦਾ ਨੁਕਸਾਨ ਕਰਤਾ, ਪਰਚਾ ਕੱਟਣ ਨੂੰ ਫਿਰਦੇ ਆ।
ਡਰਦੇ ਹੋ ਪਰਚਿਆਂ ਤੋਂ?
ਉਹ ਪਰਚੇ ਤੋਂ ਡਰਦੇ ਦੀਆਂ ਤਾਂ ਤਾਸ਼ ਦੀ ਡੱਬੀ ਵੀ ਜੇਲ੍ਹ 'ਚ ਲਈ ਫਿਰਦੇ ਹਾਂ ਲੱਗੇ ਆ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਦੇ DC ਦਫ਼ਤਰ ਬਾਹਰ ਮੌਜੂਦ ਆ, ਜਿੱਥੇ ਸਮਾਜ ਸੇਵੀ ਟੀਟੂ ਬਾਣੀਆ ਜਿਹੜੇ ਨੇ ਖੇਤੀ 'ਚ ਇਸਤੇਮਾਲ ਕਰਨ ਵਾਲੇ ਜਿਹੜੇ ਸੰਦ ਨੇ ਉਹ ਲੈ ਕੇ ਪਹੁੰਚੇ ਨੇ। ਪੂਰਾ ਮਾਮਲਾ ਕੀ ਆ, ਕਿਉਂ ਇੱਕ ਵਾਰ ਫਿਰ ਤੋਂ ਖਸਖਸ ਦੀ ਜਿਹੜੀ ਖੇਤੀ ਦੀ ਮੰਗ ਆ ਜ਼ੋਰ ਫੜਦੀ ਹੋਈ ਨਜ਼ਰ ਆ ਰਹੀ, ਗੱਲਬਾਤ ਕਰਦੇ ਆ। ਟੀਟੂ ਜੀ, ਸਵਾਗਤ ਆ ਤੁਹਾਡਾ, ਤੇ ਕੀ ਪੂਰਾ ਮਾਮਲਾ?
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦਾ ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਹੀਰੇ ਮੋਤੀ ਤਾਂ ਗੁਣ ਦਿੰਦੇ ਨਹੀਂ। ਖਸਖਸ ਦੀ ਖੇਤੀ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਲੀਡਰ ਜਿਹੜੇ ਹੈਗੇ ਆ ਉਹ ਜਬਲੀਆਂ ਮਾਰਦੇ ਆ, ਜਿਵੇਂ ਬਾਰਾਂ ਪੰਜੇ ਅਠਤਾਲੀ। ਅੱਜ ਮੈਂ ਮੁੱਦਾ ਲੈ ਕੇ ਆਇਆ ਵਾਂ ਭਾਰਤ ਨਗਰ ਚੌਂਕ 'ਚ ਜਿਹੜਾ ਕਿਰਾਏ ਤੇ ਦੇਤਾ ਹੀਰੋ ਸਾਈਕਲ ਵਾਲਿਆਂ ਨੂੰ, ਮੈਂ ਕਹਿੰਦਾ DC ਦਫ਼ਤਰ ਮੈਨੂੰ ਦੇ ਦਿਓ, ਕਿਉਂਕਿ ਜਿਹੜਾ ਪੰਜਾਬ ਦਾ ਨਹੀਂ, ਸਾਈਕਲ ਨਹੀਂ, ਮੈਂ ਤਾਂ ਖਸਖਸ ਦੀ ਖੇਤੀ ਕਰਾਂਗਾ ਜੀ।
ਕੋਈ ਸਾਈਕਲ ਸੁਕਲ ਲਾਓਗੇ? DC ਦਫ਼ਤਰ?
ਹਾਂ, ਕਿਉਂਕਿ ਆਹ ਤਾਂ ਹੀ ਲੈ ਕੇ ਆਏ ਆ, ਕਿਉਂਕਿ ਜਿਹੜਾ ਪੰਜਾਬ ਦਾ ਕਿਸਾਨ ਆ ਕਰਜ਼ੇ 'ਤੇ ਡੁੱਬਦਾ ਜਾ ਰਿਹਾ ਵਾ। ਕਦੋਂ ਤੱਕ ਕਰਜ਼ਾ ਅਸੀਂ ਲਾਵਾਂਗੇ ਕਰਾਂ? ਤੇ ਨੌਜਵਾਨ ਚਿੱਟੇ ਨਾਲ ਮਰਦਾ ਜਾ ਰਿਹਾ, ਛੇ ਛੇ ਮੌਤਾਂ ਹੋ ਰਹੀਆਂ ਨੇ। ਅਸੀਂ ਯੁੱਧ ਨਸ਼ਾ ਵਿਰੁੱਧ ਚਲਾ ਕੇ ਦੇਖ ਲਿਆ, ਜੀਭ ਤੇ ਰੱਖਣ ਵਾਲੀ ਗੋਲੀਆਂ ਦੇ ਕੇ ਦੇਖ ਲਈਆਂ, ਗਰੀਬਾਂ ਦੇ ਘਰ ਢਾਹ ਕੇ ਦੇਖ ਲਏ। ਹੁਣ ਅਸੀਂ ਕਹਿੰਦੇ ਹਾਂ ਵੀ ਜਿੱਥੇ ਗਰੀਬਾਂ ਦੇ ਘਰ ਆਪਾਂ ਢਾਉਂਦੇ ਆ ਤੇ ਉੱਥੇ ਨਾ ਡੋਡੇ ਫੀਮ ਤੋਂ ਉਹਨਾਂ ਨੂੰ ਮੁਫਤ ਦਿੱਤੇ ਜਾਣ ਕਰਾ। ਵੇਖੋ ਵੀ ਦੇਖ ਲਓ, ਡੋਡੇ ਫੀਮ ਦੇ ਠੇਕੇ ਖੋਲ੍ਹ ਦਿਓ ਜਿਵੇਂ ਸ਼ਰਾਬ ਦੇ ਠੇਕੇ ਖੁੱਲੇ ਹੋਏ ਆ। ਤੇ ਬਾਕੀ ਅੱਜ ਮੈਂ DC ਦਫ਼ਤਰ ਕਿਰਾਏ ਤੇ ਲੈਣ ਆਇਆ ਵਾਂ, ਤੇ ਫਿਰ ਪੰਜਾਬ ਦੇ ਸਾਰੇ DC ਦਫ਼ਤਰ ਕਿਰਾਏ ਤੇ ਲੈ ਕੇ ਅਸੀਂ ਹੋਰ ਪਾਸੇ ਵੀ ਗਏ ਸੀਗੇ।
ਤੁਹਾਨੂੰ ਲੱਗਦਾ ਲੱਗਦਾ ਵੀ DC ਦਫ਼ਤਰ ਖੇਤੀ ਹੋ ਸਕਦੀ ਹੈ? ਸਾਰਾ ਪੱਕਾ ਬਣਿਆ ਹੋਇਆ, ਕੰਕਰੀਟ ਦਾ ਬਣਿਆ ਹੋਇਆ, ਫਰਸ਼ ਇੱਥੇ ਲੱਗਿਆ ਹੋਇਆ, ਇੱਥੇ ਖੇਤੀ ਹੋ ਸਕਦੀ? ਖੇਤੀਯੋਗ ਜੇ ਕਰਨੀ ਵੀ ਹੋਵੇ, ਪਹਿਲਾਂ ਤਾਂ ਇਜਾਜ਼ਤ ਨਹੀਂ ਹੈਗੀ, ਜੇ ਕਰਨੀ ਹੋਵੇ ਹੋਰ ਜਗ੍ਹਾ ਬਹੁਤ ਆ।
ਮੈਂ ਕਹਿੰਦਾ ਜਦੋਂ ਪੱਟ ਦੀ ਥੱਲੇ ਮਿੱਟੀ ਮਿੱਟੀ ਆਉਣੀ ਆ। ਸਾਡੇ ਪੰਜਾਬ ਦੀ ਧਰਤੀ ਇਹੋ ਜਿਹੀ ਹੈ, ਜਿੱਥੇ ਮਰਜ਼ੀ ਕਰ ਲਾ। ਨਾਲੇ ਆਹ ਸੰਦ ਕਾਹਦੇ ਵਾਸਤੇ ਲਿਆਂਦੇ ਆ? ਪੱਟਣ ਵਾਸਤੇ ਲਿਆਂਦੇ ਆ।
ਪੱਟ ਦੋਗੇ ਇਹਦੇ ਨਾਲ?
ਉਹ ਪੱਟ ਦਾਂਗੇ। ਉਹ ਤਾਂ ਤਾਂ ਹਜੇ ਰੁਕੇ ਹੋਏ ਆ। ਮੈਂ ਕਿਹਾ ਲੋਕਾਂ ਨੇ ਕਹਿਣਾ ਵੀ ਟੀਟੂ ਬਾਣੀਆ ਨੇ ਸਰਕਾਰੀ ਸੰਪਤੀ ਦਾ ਨੁਕਸਾਨ ਕਰਤਾ, ਪਰਚਾ ਕੱਟਣ ਨੂੰ ਫਿਰਦੇ ਆ।
ਡਰਦੇ ਹੋ ਪਰਚਿਆਂ ਤੋਂ?
ਉਹ ਪਰਚੇ ਤੋਂ ਡਰਦੇ ਦੀਆਂ ਤਾਂ ਤਾਸ਼ ਦੀ ਡੱਬੀ ਵੀ ਜੇਲ੍ਹ 'ਚ ਲਈ ਫਿਰਦੇ ਹਾਂ। ਉੱਥੇ ਭਾਬੀ ਦੇ ਕੋਲ ਖੇਲਾਂਗੇ, ਸਾਰਿਆਂ ਨੂੰ ਆਉਂਦੀ ਆ, ਮੈਂ ਪੁੱਛ ਲਿਆ।
ਤੇ ਇੱਦਾਂ ਡਰਦੇ ਡਰਦੇ ਨਹੀਂ ਆ। ਦੇਖੋ, ਮੁੱਦਾ ਗੰਭੀਰ ਆ, ਛੇ ਛੇ ਮੌਤਾਂ ਹੋ ਰਹੀਆਂ ਨੇ ਕਿਨਾ, ਤੇ ਅਸੀਂ ਤਾਂ ਖਸਖਸ ਦੀ ਖੇਤੀ ਦੀ ਮੰਗ ਕਰਦੇ ਆ ਵੀ ਸਾਨੂੰ ਖਸਖਸ ਦੀ ਖੇਤੀ ਦੀ ਮੰਗ।
ਤੁਸੀਂ ਇਹ ਗੱਲ ਮੰਨਦੇ ਹੋ ਕਿ ਜੇ ਖਸਖਸ ਦੀ ਖੇਤੀ ਸ਼ੁਰੂ ਹੁੰਦੀ ਹੈ, ਜਿਹੜੀਆਂ ਮੌਤਾਂ ਨੇ ਉਹ ਰੁਕ ਜਾਣਗੀਆਂ, ਜਿਹੜਾ ਸਿੰਥੈਟਿਕ ਚਿੱਟਾ ਉਹ ਬੰਦ ਹੋ ਜਾਊਗਾ, ਟੀਕੇ ਬੰਦ ਹੋ ਜਾਣਗੇ?
ਹਾਂ, ਪੂ- ਸਾਰਾ ਕੁਝ ਬੰਦ ਹੋ ਜਾਊਗਾ ਜੀ।
ਗਰੰਟੀ?
ਨਾ ਮਨੁੱਖਤਾ ਦਾ ਘਾਣ ਹੋ ਰਿਹਾ ਵਾ, ਅਤਿਆਚਾਰ ਹੋ ਰਿਹਾ। ਜੇ ਕੋਈ ਡੋਡੇ ਫੀਮ ਖਾਂਦਾ, ਉਹਨੂੰ ਅੰਦਰ ਦੇ ਦਿੰਦੇ ਆ ਜਾਂ ਪੈਸੇ ਲੈ ਕੇ ਛੱਡ ਦਿੰਦੇ ਆ। ਬਾਹਰੋਂ ਸਸਤੇ ਡੋਡੇ ਫੀਮ ਲਿਆ ਕੇ ਇੱਥੇ ਵੇਚੀ ਜਾਂਦੇ ਆ, ਤੇ ਜਿਹੜੇ ਆ ਮਾਰੂ ਨਸ਼ੇ ਵੇਚਦੇ ਆ, ਉਹਨਾਂ ਤੋਂ ਵੀ ਕਮਿਸ਼ਨ ਆਉਂਦਾ ਇਹਨਾਂ ਨੂੰ। ਉਲਟ ਪੁਲਟ ਕੰਮ ਹੋਇਆ ਹੈ ਕਹਿੰਦਾ ਬਾਬਰਾ ਆ ਬਹੁਤ ਵੱਡਾ ਲੋਕਾਂ ਦਾ ਘਾਣ ਹੋ ਰਿਹਾ ਵਗਰ।
ਤਾਂ ਟੀਟੂ ਬਾਣੀਆ ਨਾਲ ਮੌਜੂਦ ਸੀਗੇ, ਤੁਸੀਂ ਸੁਣਿਆ ਇਹਨਾਂ ਨੂੰ। ਖਸਖਸ ਦੀ ਜਿਹੜੀ ਖੇਤੀ ਆ, ਉਹਦੀ ਹਿਮਾਇਤ ਅਕਸਰ ਇਹ ਕਰਦੇ ਨੇ, ਅੱਜ ਫਿਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਇਹਨਾਂ ਦੀ ਗੱਲਾਂ ਤੋਂ ਸਹਿਮਤ ਹੋ ਜਾਂ ਅਸਹਿਮਤ ਹੋ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਨੂੰ ਜ਼ਰੂਰ ਦਿਓ ਤੇ ਦੇਖਦੇ ਰਹੋ The Chirag News.